ਇਹ ਭਾਜੀ ਜਹਾਜ਼ ਜਾਣੀ ਕਿ ਆਪਾਂ ਬਣਾਇਆ, ਪੰਜ ਛੇ ਸਾਲ ਹੋ ਗਏ ਮਤਲਬ ਬਣਾਏ ਨੂੰ। ਆਪਾਂ ਮਤਲਬ ਨਗਰ ਕੀਰਤਨਾਂ ਤੇ, ਵੱਖ-ਵੱਖ ਨਗਰ ਕੀਰਤਨਾਂ ਜਾ ਕੇ ਫੁੱਲਾਂ ਦੀ ਵਰਖਾ ਕਰਦੇ ਜੀ, ਉਹਦੇ ਕਰਕੇ ਬਣਾਇਆ। ਤੇ ਇਹਨੂੰ ਮਤਲਬ ਲੱਖ ਰੁਪਏ ਦਾ ਮਤਲਬ ਖਰਚਾ ਡੇਢ ਲੱਖ ਦਾ ਆ ਗਿਆ, ਉੱਪਰਲਾ ਜਿਹੜਾ ਹਿੱਸਾ ਤਿਆਰ ਕਰਾਇਆ ਇਕੱਲਾ। ਬਾਕੀ ਪੀਡੀਓ ਸ਼ਾਵਰ ਤੇ ਲੱਗਾ, ਪੱਖਾ ਲੱਗਾ ਜੀ, ਉਹਦੇ ਰਾਹੀਂ ਮਤਲਬ ਹਵਾ ਵੱਜਦੀ ਜਦੋਂ ਫੁੱਲਾਂ ਦੀ ਵਰਖਾ ਫਿਰ ਉਹਦੇ ਨਾਲ ਹੁੰਦੀ।
ਇਹ ਕਿੰਨੇ ਕੁ ਸਾਲ ਹੋ ਗਏ ਆ ਤੇ ਕਿਹੜੀ ਕਿਹੜੀ ਜਗ੍ਹਾ ਤੇ ਜਾਂਦੇ ਹੋ?
ਇਹ ਪੰਜ ਕੁ ਸਾਲ ਹੋ ਗਏ ਮਤਲਬ, ਤੇ ਆਪਾਂ ਜਿੱਦਾਂ ਜਿੱਦਾਂ ਕੋਈ ਫੋਨ ਕਰਦਾ ਜਾਂ ਤੇ ਜੇ ਕੋਈ ਆਪਣਾ ਮਿੱਤਰ ਪਿਆਰਾ ਜੇ ਕੋਈ ਆਪਾਂ ਨੂੰ ਕਹਿੰਦਾ ਜੀ, ਆਪਾਂ ਉਹਨਾਂ ਦੇ ਪ੍ਰੋਗਰਾਮਾਂ ਤੇ ਜਾਈਦਾ ਜੀ। ਹੁਣ ਅਸੀਂ ਆਏ ਜੀ ਡੇਰਾ ਬਾਬਾ ਨਾਨਕ ਤੋਂ ਜੀ।
ਹਾਂਜੀ।
ਪੈਸੇ ਆਪਾਂ ਲਈਦੇ ਆ ਭਾਜੀ, ਤੇ ਵੀ ਆ ਤੇ ਕ- ਸੇਵਾ ਤੇ ਵੀ ਜਾਈਦਾ। ਜਿੱਦਾਂ ਹੁਣ ਹੁਣ ਆਪਾਂ ਸੇਵਾ ਤੇ ਆਏ ਆ ਜੀ।
ਇੱਥੇ ਪਰ ਆਪਾਂ ਸੇਵਾ ਦੇ
ਆਪਣੇ ਮਨ ਦੀ ਸ਼ਰਧਾ ਸੀ ਕਿ ਸੇਵਾ ਕਰਕੇ ਆਉਣੀ ਚੋਲਾ ਸਾਹਿਬ, ਇੱਥੇ ਚੋਲਾ ਸਾਹਿਬ ਜਾ ਕੇ ਉੱਥੇ ਆਪਾਂ ਸੇਵਾ ਕਰਕੇ ਆਏ ਹੁਣ।
ਇਹ ਤੁਹਾਡੇ ਮਨ 'ਚ ਕਿੱਦਾਂ ਆਇਆ ਵੀ ਇਹ ਚੀਜ਼ ਬਣਾਉਣੀ ਹੈ?
ਆਪਣੇ ਮਨ 'ਚ ਇਦਾਂ ਹੀ ਕੋਈ ਹੈ ਨਹੀਂ ਸੀ ਫੁੱਲ ਸੁੱਟਣ ਨੂੰ ਉੱਤੇ, ਲੋਕੀ ਜਹਾਜ਼ ਛੱਡਦੇ ਤੇ ਫਿਰ ਆਪਾਂ ਇਹ ਜੁਗਾੜ ਤਿਆਰ ਕਰਾਇਆ, ਪੱਖੇ ਨਾਲ ਸੁੱਟੇ ਦੇ ਹੁਣ ਆਪਾਂ ਫੁੱਲ ਜੀ।
ਉਹ ਤਾਂ ਪਹਿਲਾਂ ਉੱਤੋਂ ਸੁੱਟਦੇ, ਮਤਲਬ ਦੇਖੀਦਾ ਕਿ ਉੱਪਰ ਦੇ ਹੀ ਆਉਂਦੇ ਆ, ਤੇ ਆਪਾਂ ਫਿਰ ਕਿਹਾ ਟਰੈਕਟਰ ਤੇ ਲਵਾ ਛੱਡੀਏ।
ਇਹ ਗੁੱਡੀ ਪੇਪਰ ਹੁੰਦੇ ਆ, ਇਹ ਵਧੀਆ ਉੱਡਦੇ ਨਾਲ।
India crime news, जुल्म के खिलाफ जंग। आप देख रहे हैं India crime news.